कल जी आपा नाकाबंदी ਤੇ ਆਪਣੇ ਟੀਪੁਆਇੰਟ ਤੇ ਨਾਕਾ ਲਗਾਇਆ ਸੀ ਐਸ.ਆਈ. ਪਾਲਕ ਕੁਮਾਰ ਨੇ ਸਮੀਰਪੁਰ ਪੁਲਿਸ ਪਾਰਟੀ ਕਰਨਬੀਰ ਸਿੰਘ ਤੇ ਗੁਰਜੀਤ ਸਿੰਘ ਨੂੰ ਇਹਨਾਂ ਨੇ ਬੜੀ ਮੋਟਰਸਾਈਕਲ ਚੋਰੀ ਦਾ ਜੋ ਬਾਅਦੋਂ ਚੈੱਕ ਕਰਨ ਤੇ ਉਹ ਚੋਰੀ ਦਾ ਪਾਇਆ ਗਿਆ ਸਰ ਇਹ ਮੋਟਰਸਾਈਕਲ ਚੋਰੀ ਕਿੱਥੋਂ ਕੀਤਾ ਹੈ ਇਹ ਨੇ ਕਹਿੰਦੇ ਜੀ ਆਪਣੇ ਨਸ਼ੇ ਦੀ ਹਾਲਤ ਦੇ ਵਿੱਚੋਂ ਕਿਦੋਂ ਆਪਣੇ ਕੀਤਾ ਇਹਦੇ ਬਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਇਹ ਕਿੰਨੇ ਕੁ ਹਮਾਰਾ ਗਿਆ ਕਿੱਥੋਂ ਦਾ ਰਹਿਣ ਵਾਲਾ ਹੈ ਇੱਕ ਤੇ ਜਿਹੜਾ ਕਰਨਬੀਰ ਹੈ ਇਹ ਵੇਰ ਕਹਿੰਦਾ ਰਹਿਣ ਵਾਲਾ ਹੈ ਇਹਦੀ 25 ਕਿ ਸਾਲ ਦੀ ਉਮਰ ਹੈ ਇਹਦੇ ਪਹਿਲਾਂ ਵੀ ਆਪਣੇ ਲੁੱਟ ਖੋਹਣ ਦੇ ਪਰਚੇ ਦਰਜ ਆ ਇੱਕ ਜਿਹੜਾ ਗੁਰਜੀਤ ਸਿੰਘ ਹੈ ਇਹ ਢੇਰਾ ਬਾਬਾ ਨਿਕਦਾ ਰਹਿਣ ਵਾਲਾ ਤੇ ਮਿਲਕ ਪਲਾਂਟ ਵਿੱਚ ਨੌਕਰੀ ਕਰਦਾ ਸੀ ਸਿਰਸ ਤੋਂ ਪਹਿਲਾਂ ਵੀ ਮੋਹਰ ਸਿੰਘ ਨੂੰ ਲੁੱਟਾ ਖੋਹਣ ਕਰਦੇ ਕਿ ਹੋਰ ਕੀ ਕੀ ਚੀਜ਼ਾਂ ਲੁੱਟਾ ਕਰਨ ਜਨ ਕਰਨ ਵੀਰਾ ਕਰਨ ਵੀਰ ਤੇ ਪਹਿਲਾਂ ਆਲਰੇਡੀ ਮੁਕਦਮੇ ਦਰਜ ਆ ਪਹਿਲਾਂ ਵੀ ਵੇਰਕੇ ਠਾਣੇ ਦੇ ਵਿੱਚ 343 20 ਦੇ ਮੁਕਦਮੇ ਦਰਜਰ ਲੱਗ ਤੋਂ ਦੇ ਤੇ ਆ ਜਿਹੜੇ ਹੈਗਾ ਆਪਣੇ ਗੁਰਜੀਤ ਸਿੰਘ ਇਹਦੇ ਵਿੱਚ ਹਾਲਿਆ ਸ਼ੌਨਬਿਲ ਕਰਾਂਗੇ ਕਿ ਮਕਰਮਾ ਹੈ ਜਾਂ ਨਹੀਂ ਹੈ। ਇਹਨਾਂ ਕੋਲ ਹੋਰ ਵੀ ਮੋਟਰਸਾਈਕਲ ਬਰਾਮਾ। ਦੇਖੋ ਜੀ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਲਿਆ ਵੈ। ਤੇ ਹੁਣ ਤਾਂ ਇਹ ਬਸੇਗਾ ਜੋ ਵੀ ਫਰਦਰ ਇਨਵੈਸਟੀਗੇਸ਼ਨ ਚਾਹੀਦਾ ਆਪਾਂ ਕੀਤੇ ਜਾਈਏ। ਸਿਰਫ ਹੋਰ ਕੀ ਕੀ ਕੰਮ ਕਰਦੇ ਆ ਪਿੱਛੋ ਬੈਕਗ੍ਰਾਉਂਡ ਉਹਨਾਂ ਦਾ ਕੀ ਹੈ? ਬੈਕਗ੍ਰਾਉਂਡ ਜੀ ਇਹ ਜਿਹੜਾ ਅਬ ਗੁਰਜੀਤ ਸਿੰਘ ਹੈ ਇਹ ਦੁੱਧਰੀ ਗੱਡੀ ਚਲਾਉਂਦਾ ਹੈ। ਦੁੱਧਰੀ ਗੱਡੀ ਤੇ ਜਿਹੜਾ ਕਰਨ ਵੀਰ ਹੈ ਇਹ ਇਦਾਂ ਲਾਲ ਉਹਦੇ ਗੁਰਜੀਤ ਸਿੰਘ ਜਾਣਦਾ ਹੈ ਬਤੌਰ ਹੈਲਪਰ। ਸਰ ਕਿੰਨੀ ਦੇਰ ਤੋਂ ਐਸ ਤਰ੍ਹਾਂ ਦੇ ਵਾਰਦਾਤਾ ਨੂੰ ਅੰਜਾਮ ਦੇ ਦੱਸੋ। ਦੇਖੋ 2020 ਦੇ ਵਿੱਚ ਆਪਣੇ ਕਰਨਬੀਰ ਦੇ ਵਿੱਚ 39 ਬੀ ਦਾ ਮਕਰਮਾ ਜਿਹੜਾ ਹੋਇਆ ਸੀ ਖਾਣੇ ਵੇਚ ਕੇ ਜੇ ਜੇਲ੍ਹ ਜੀ ਵੀ ਰਿਹਾ ਵਾ ਉਸ ਤੋਂ ਬਾਅਦ ਇਹਦਾ ਸੈਲਡਰ ਰਿਹਾ ਤੇ ਹੁਣ ਫਿਰ ਸਰਗਰਮ ਹੋਇਆ ਨਸ਼ੇ ਦੀ ਪੂਰਤੀ ਲਈ ਲੁਟਫਾ ਹੋਣ ਕਰ ਗਈ। ਤੁਸੀਂ ਕਹੋਗੇ ਇਹੋ ਗੱਲ ਹੈਗੀ ਨਸ਼ੇ ਦੀ ਪੂਰਤੀ ਲਈ ਮੋਟਰਸਾਈਕਲ ਚੋਰੀ ਵਗੈਰਾ ਕਰਦੇ ਵੇ ਅਬ ਹਾਂਜੀ ਸਰ ਇਹ ਤਾਂ ਹੋਰ ਵੀ ਟੀਮ ਹੈ ਪਰ ਨਾਲ ਹੈਗਾ ਇਹਨਾਂ ਦੇ ਕੋਲ ਨਹੀਂ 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 ਹਾਲ ਤੱਕ ਫਿਲਹਾਲ ਤੱਕ ਇਹ ਨਹੀਂ ਇਹੋ ਹੀ ਆ ਅੱਗੇ ਚੱਲੇਗਾ ਫਿਰ ਲਿਖੇ ਜਗੇ ਇਹ ਸਰ ਚੋਰੀ ਕਰਦੇ ਆ ਤੇ ਅੱਗੇ ਕਿਸੇ ਨੂੰ ਵੇਚਦੇ ਕਿਹਨੂੰ ਸੀ ਇਹ ਵੀ ਪਤਾ ਲੱਗਿਆ ਹਾਲੇ ਤੇ ਇਹਨਾਂ ਨੂੰ ਫੜ ਕੇ ਇਹਨਾਂ ਦਾ ਮਾਨਜੋ ਅਦਾਲਤੇ ਪੇਸ਼ ਕੀਤਾ ਰਮਾਂਡ ਲੈ ਕੇ ਹੁਣ ਸਾਰੀ ਅਗਲੀਆਂ ਹੀ ਜਿੱਥੇ ਜਗੇ ਕਿੱਥੋਂ ਮੁਰਸਤ ਕਿਦਾਂ ਇਹਨਾਂ ਦੀ ਮੋਨੂਮੈਂਟਰੀ ਕੀ ਹੈ ਕਿਸ ਤਰ੍ਹਾਂ ਮੁਰਸਤ ਚੋਰੀ ਕਰਦੇ ਆ ਜਾਂ ਖੋ ਕਰਦੇ ਆ ਤੇ ਉਸ ਹਾਲਤ ਲੱਗ ਕੇ ਪਤਾ ਲੱਗੂਗਾ ਨਾ ਕਿੰਨੂੰ ਅੱਗੇ ਵੇਚਦੇ ਆ ਉਹ ਵੀ ਇਨਵੋਲਵ ਕਿਤੇ ਜਾਣਗੇ ਠੀਕ ਠੀਕ